ਤੇ ਪੈਸੇ ਨਹੀਂ ਤੇ ਸਾਡੀ ਹੈਲਪ ਕੀਤੀ ਜਾਵੇ।
ਬਾਕੀ ਮੈਂ ਭਾਈ
ਆਓ। ਤੇ ਸਾਡੀ ਇੰਨੇ ਨਾਲ ਤਾਂ ਵੈਸੇ ਹੈਲਪ ਨਹੀਂ ਹੋਣੀ, ਇੰਨੇ ਨਾਲ ਕੁਝ ਵੀ ਨਹੀਂ ਹੋਣਾ, ਸ਼ੈੱਡ ਬਣਾਉਣਾ ਹੈ।
21,000 ਰੁਪਇਆ ਦੇ ਦੂੰਗਾ। ਹਾਂ, ਤੇਰੇ ਕੋਲ ਹੈਗੇ? ਹੈਗੇ ਤੇਰੇ ਕੋਲ?
ਨਹੀਂ, ਮੈਂ ਪਹੁੰਚਾ ਦੂੰਗਾ।
ਹਾਂ, ਲੈ ਹੀ ਲਓ।
ਠੀਕ ਹੈ, thank you. ਅੱਗੇ ਬਹੁਤ ਲੀਡਰ ਆਉਂਦੇ ਨੇ, ਅੱਜ ਤੱਕ ਨਹੀਂ ਵੈਸੇ ਕਿਸੇ ਨੇ ਐਦਾਂ ਦਾ ਕੋਈ ਉਪਰਾਲਾ ਨਹੀਂ ਕੀਤਾ। ਅੱਗੇ ਸਰਾਰੀ ਆਇਆ ਸੀ, ਉਹਦੇ ਅੱਗੇ ਵੀ ਮੁੱਦਾ ਚੱਕਿਆ ਸੀ ਕਿ ਵੀ ਸਾਡੇ ਪਿੰਡ ਦਾ ਕੋਈ ਐਦਾਂ ਦਾ ਨਹੀਂ ਬਣਿਆ ਹੋਇਆ। ਕੁਛ ਤਾਂ ਮਦਦ ਕਰਨੀ ਚਾਹੀਦੀ ਹੈ ਨਾ, ਲੀਡਰਾਂ ਨੂੰ ਵੀ ਸੋਚਣਾ ਚਾਹੀਦਾ ਹੈ। ਕਿਸੇ ਨੇ ਵੀ ਨਹੀਂ ਅੱਜ ਤੱਕ ਵੈਸੇ ਕੁਛ
ਇਹ ਫਿਰ ਵੋਟਾਂ ਪਾਉਣ ਲੱਗਿਆ ਤੁਸੀਂ ਸੋਚਿਆ ਕਰੋ।
ਵੀਰੇ, ਵੈਸੇ ਮੈਂ ਤੁਹਾਨੂੰ ਅੱਜ ਨਾ, ਗੁਰਦੁਆਰਾ ਬਿਲਕੁਲ ਸਾਡੇ ਸਾਹਮਣੇ, ਮੇਰੀ ਇੰਨੀ ਜ਼ਿੰਦਗੀ ਹੋ ਗਈ ਹੈ ਵੀ ਚਲੋ 40-45 ਸਾਲ ਉਮਰ ਹੋ ਗਈ ਹੈ, ਮੈਂ ਅੱਜ ਤੱਕ ਕਾਂਗਰਸ ਨੂੰ ਵੋਟ ਇੱਕ ਸਿਰਫ ਇਸ ਵਾਰੀ ਆਮ ਆਦਮੀ ਨੂੰ ਜ਼ਰੂਰ ਪਾਈ ਸੀ। ਹੁਣ ਮੈਂ ਅੱਗੇ ਚਲੋ ਜੇ ਤੁਸੀਂ ਮੇਰੀ ਮਦਦ ਕਰੀ ਜਾਂਦੇ ਹੋ, ਮੇਰੇ ਇਕੱਲੀ ਦੇ ਤਾਂ ਨਹੀਂ ਕਰਦੇ ਹੋ।
ਮੈਂ ਪਾਰਟੀ ਦੀ ਗੱਲ ਨਹੀਂ ਕਰਦਾ, ਪਰ ਕਿਰਦਾਰ ਵੇਖ ਕੇ, ਬੰਦਾ ਵੇਖ ਕੇ ਫਿਰ ਵੋਟ ਪਾਇਆ ਕਰੋ।
ਜੀ, ਜ਼ਰੂਰ। Thank you ਵੀਰੇ।
ਪਾਰਟੀ ਜਿਹੜੀ ਮਰਜ਼ੀ, ਬੰਦਾ ਵੇਖਿਆ ਕਰੋ।